ਦੱਖਣ ਭਾਰਤ ਦੇ ਵਿੱਚ ਬੀਜੇਪੀ ਸਾਫ਼ ਹੈ, ਉੱਤਰ ਦੇ ਵਿੱਚ ਹਾਫ ਹੈ। ਜੂਨ 2024 ਨੂੰ ਇਸ ਮੁਲਕ 'ਚ ਨਵਾਂ ਸਵੇਰਾ ਹੋਊਗਾ, ਇੱਕ ਨਵੀਂ ਸਰਕਾਰ ਬਣੂਗੀ। ਤੁਸੀਂ ਬੀਬੀ kirron kher ਜੀ ਦੀ ਪਿਛਲੇ 5 ਸਾਲ ਦੀ ਕਾਰਗੁਜ਼ਾਰੀ ਦੇਖ ਲਓ, ਲੋਕ ਸਭਾ ਦੇ ਚ ਔਰ ਮੇਰੀ ਦੇਖ ਲਓ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ।
ਸੋ ਤਿਵਾੜੀ ਸਾਹਿਬ, ਇਲੈਕਸ਼ਨ ਦਾ ਪੂਰਾ ਜ਼ੋਰ ਹੈ, ਗਰਮੀ ਪੂਰੇ ਸਿਖਰਾਂ ਤੇ ਹੈ, ਕੀ ਮਾਹੌਲ ਗਰਮਾਇਆ ਹੋਇਆ ਇਸ ਸਮੇਂ ਚੰਡੀਗੜ੍ਹ ਦੇ ਵਿੱਚ?
ਦੇਖੋ, ਤਿੰਨ ਚਰਨ ਦਾ ਮਤਦਾਨ ਹੋ ਚੁੱਕਿਆ ਹੈ। ਦੱਖਣ ਭਾਰਤ ਦੇ ਵਿੱਚ ਬੀਜੇਪੀ ਸਾਫ਼ ਹੈ, ਉੱਤਰ ਦੇ ਵਿੱਚ ਹਾਫ ਹੈ। 150 ਵੀ ਨਹੀਂ ਟੱਚ ਕਰਨਗੀਆਂ। 4 ਜੂਨ 2024 ਨੂੰ ਇਸ ਮੁਲਕ 'ਚ ਨਵਾਂ ਸਵੇਰਾ ਹੋਊਗਾ, ਇੱਕ ਨਵੀਂ ਸਰਕਾਰ ਬਣੂਗੀ। ਚੰਡੀਗੜ੍ਹ ਦੇ ਸਾਰੇ ਲੋਕਾਂ ਨੂੰ ਬੇਨਤੀ ਹੈ ਕਿ 1 ਜੂਨ 2024 ਨੂੰ ਹੱਥ ਪੰਜੇ ਦਾ ਬਟਨ ਦਬਾ ਕੇ ਉਸ ਬਦਲਾਅ 'ਚ ਆਪਣਾ ਯੋਗਦਾਨ ਪਾਉਣ।
ਸੋ ਅਲਾਇੰਸ ਦੇ ਤੁਸੀਂ ਕੈਂਡੀਡੇਟ ਹੈਗੇ ਹੋ ਚੰਡੀਗੜ੍ਹ ਦੇ ਵਿੱਚ, ਪਰ ਜਿਹੜਾ ਬੀਜੇਪੀ ਦੇ ਵੱਲੋਂ ਐਲੀਗੇਸ਼ਨ ਲਗਾਇਆ ਜਾ ਰਿਹਾ ਕਿ ਤੁਸੀਂ ਇੱਕ ਤਰ੍ਹਾਂ ਦੇ ਨਾਲ ਧਰਮ ਦੀ ਸਿਆਸਤ ਕਰ ਰਹੇ ਹੋ, ਜਾਤ ਪਾਤ ਦੇ ਆਧਾਰ ਦੇ ਉੱਪਰ ਵੰਡ ਪਾਉਣ ਦੀ ਕੋਸ਼ਿਸ਼ ਕਰ ਰਹੇ ਹੋ।
ਇੱਦਾਂ ਹੈ ਕਿ ਜਿਨ੍ਹਾਂ ਕੋਲੇ ਕੋਈ ਮੁੱਦਾ ਨਹੀਂ ਹੁੰਦਾ, ਉਹ ਇਹੋ ਜਿਹੀਆਂ ਬੇਤੁਕੀਆਂ ਔਰ ਬਿਲਕੁਲ ਬੇਬੁਨਿਆਦ ਗੱਲਾਂ ਕਰਦੇ ਨੇ। ਮੈਂ ਇਹੋ ਜਿਹੀ ਕਿਸੇ ਗੱਲ ਦੇ ਉੱਪਰ ਕੋਈ ਪ੍ਰਤੀਕਿਰਿਆ ਦੇ ਕੇ ਉਹਨੂੰ ਸੁਸ਼ੋਭਿਤ ਨਹੀਂ ਕਰਨਾ ਚਾਹੁੰਦਾ। ਹੋ ਗਿਆ।
ਸੋ ਅਨੰਦਪੁਰ ਸਾਹਿਬ ਤੋਂ ਤੁਸੀਂ ਜਿਹੜੇ ਕਿ ਪਹਿਲਾਂ ਐਮਪੀ ਰਹੇ ਹੈਗੇ ਹੋ ਤੇ ਹੁਣ ਤੁਸੀਂ ਇੱਥੇ ਚੰਡੀਗੜ੍ਹ ਦੇ ਵਿੱਚ, ਤੁਸੀਂ ਕਹਿ ਰਹੇ ਭਾਜਪਾ ਨੇ ਇੱਥੇ 10 ਸਾਲ 'ਚ ਕੁਝ ਨਹੀਂ ਕੀਤਾ। ਸੋ ਹੁਣ ਦੀ ਜਿਹੜੀ ਰਣਨੀਤੀ ਹੈਗੀ ਹੈ ਕਿ ਤੁਹਾਡੇ ਐਸ ਕੰਪੈਰੀਜ਼ਨ ਕਿਹੜਾ ਕੈਂਡੀਡੇਟ ਦੇਖਦੇ ਹੋ, ਕਿਉਂਕਿ ਅਕਾਲੀ ਦਲ ਦਾ ਜਿਹੜਾ ਕਿ ਉਹ ਪਹਿਲਾਂ ਹੀ ਮੈਦਾਨ ਛੱਡ ਕੇ ਤੁਹਾਡੇ ਪਲੜੇ ਦੇ ਵਿੱਚ ਆ ਗਿਆ, ਹੁਣ ਤਾਂ ਤੁਸੀਂ ਇੱਥੇ ਜਿੱਤ ਬੜੀ ਆਸਾਨ ਲੱਗਦੀ ਹੋ।
ਦੇਖੋ, ਇੱਦਾਂ ਹੈ ਕਿ ਅੱਜ ਸੰਜੇ ਟੰਡਨ ਜੀ ਦਾ ਨੋਮੀਨੇਸ਼ਨ ਭਰਵਾਉਣ kirron kher ਜੀ ਆਏ ਸੀ। ਤੁਸੀਂ ਬੀਬੀ kirron kher ਜੀ ਦੀ ਪਿਛਲੇ 5 ਸਾਲ ਦੀ ਕਾਰਗੁਜ਼ਾਰੀ ਦੇਖ ਲਓ, ਲੋਕ ਸਭਾ ਦੇ ਚ ਔਰ ਮੇਰੀ ਦੇਖ ਲਓ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਔਰ ਜਿਹੜਾ ਅੱਗੇ ਹੈ, ਜਿਹੜਾ ਹੁਣ ਫੀਲਾ ਖੜਾ ਕੀਤਾ ਹੈਗਾ, ਉਹ ਤਾਂ ਸੁੱਚੇ ਮੂੰਹ ਵਾਪਸ ਆਊਗਾ ਲੋਕ ਸਭਾ ਤੋਂ।
ਤੇ ਸ਼ੁਕਰੀਆ। ਬਾਕੀ ਜਿਸ ਤਰ੍ਹਾਂ ਦੇ ਨਾਲ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਉਹ ਤਮਾਮ ਜਿਹੜੇ ਲੋਕ ਮੁੱਦਿਆਂ ਤੇ ਉਹਨਾਂ ਦੇ ਉੱਪਰ ਹੀ ਜਿਹੜੇ ਕਿ ਰਹਿ ਕੇ ਚੋਣ ਲੜਨਗੇ ਅਤੇ ਉਹਨਾਂ ਨੇ ਇਹ ਵੀ ਦਾਅਵਾ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਿ 2024 ਦੇ ਇਲੈਕਸ਼ਨਾਂ ਨੇ ਉਸ ਦੇ ਵਿੱਚ ਗੱਠਜੋੜ ਦੀ ਹੀ ਸਰਕਾਰ ਬਣੇਗੀ। ਵਧੇਰੇ ਅਪਡੇਟ ਲਈ ਜੁੜੇ ਰਹੋ hamdard TV ਦੇ ਨਾਲ। ਕੈਮਰਾ ਪਰਸਨ ਜੇਪੀ ਦੇ ਨਾਲ ਪਰਵਿੰਦਰ, ਚੰਡੀਗੜ੍ਹ।